ਅਜੇ ਰਾਜਵੀਰ ਜਵੰਦੇ ਦਾ ਸਿਵਾ ਜਿਹੜਾ ਠੰਡਾ ਨਹੀਂ ਹੋਇਆ ਸੀਗਾ ਕਿ ਇੱਕ ਬਹੁਤ ਬੁਰੀ ਖਬਰ ਹੋਰ ਆ ਰਹੀ ਹੈ ਕਿ ਪੰਜਾਬ ਦਾ ਇੱਕ ਹੋਰ ਹੀਰਾ ਜਿਹੜਾ ਵਾ, ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਵਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਸੋਸ਼ਲ ਮੀਡੀਆ ਤੇ ਇੱਕ ਬਹੁਤ ਬੁਰੀ ਖਬਰ ਹੋਰ ਆ ਰਹੀ ਆ ਕਿ ਰਵਿੰਦਰ ਘੁੰਮਣ ਜਿਹੜਾ ਸੀਗਾ ਬਾਡੀ ਬਿਲਡਰ ਆਪਣੇ ਪੰਜਾਬ ਦਾ ਬਹੁਤ ਮਸ਼ਹੂਰ, ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਵਾ। ਐਡਾ ਵੱਡਾ ਜਿਹੜਾ ਕਹਿਰ ਆ ਪੰਜਾਬ ਤੇ ਹੋਈ ਜਾ ਰਿਹਾ, ਜਵਾਨੀ ਜਿਹੜੀ ਇਹ ਦਿਨੋਂ ਦਿਨ ਮੁੱਕਦੀ ਜਾ ਰਹੀ ਆ। ਪਤਾ ਨਹੀਂ ਪੰਜਾਬ ਨੂੰ ਕਿਹਦੀ ਨਜ਼ਰ ਲੱਗੀ ਆ, ਚਾਹੇ ਕੋਈ ਸਾਜ਼ਿਸ਼ ਆ, ਚਾਹੇ ਕੀ ਗੱਲ ਆ, ਇਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਜਿਵੇਂ ਤੁਹਾਨੂੰ ਪਤਾ ਕਿ ਕੱਲ ਰਾਜਵੀਰ ਜਵੰਦਾ ਜੀ ਦਾ ਸੰਸਕਾਰ ਹੋਇਆ, ਬਹੁਤ ਉੱਥੇ ਜਿਹੜਾ ਵਾ ਦੁੱਖ ਭਰਾ ਮਾਹੌਲ ਬਣਿਆ ਪਿਆ ਸੀਗਾ ਵੀ ਇੰਨਾ ਜਿਹੜਾ ਉੱਥੇ ਵਰਲਾਪ ਹੋ ਰਿਹਾ ਸੀਗਾ, ਮਾਂ ਨਹੀਂ ਦੇਖੀ ਜਾ ਰਹੀ ਸੀਗੀ ਰੋਂਦੀ, ਝੱਲੀ ਨਹੀਂ ਜਾ ਰਹੀ ਸੀ ਤੇ ਨਾ ਉਹਨਾਂ ਦੇ ਬੱਚੇ, ਨਿੱਕਾ ਜਿਹਾ ਬੱਚਾ ਜਿਹਨੇ ਆਪਣੇ ਬਾਪ ਦੀ ਚਿਤਾ ਨੂੰ ਜਿਹੜੀ ਉਹ ਅਗਨੀ ਦਿੱਤੀ ਆ। ਬਹੁਤ ਹੀ ਯਾਨੀ ਕਿ ਮੰਜ਼ਰ ਦੇਖਿਆ ਨਹੀਂ ਜਾਂਦਾ, ਇੰਨਾ ਜਿਹੜਾ ਖੌਫਨਾਕ ਲੱਗਦਾ ਸੀਗਾ। ਤੇ ਉਹ ਅਜੇ ਸਿਵਾ ਠੰਡਾ ਨਹੀਂ ਹੋਇਆ ਤੇ ਜਿਵੇਂ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਕੱਲ ਦੀ ਫੇਰ ਇਹ ਖਬਰ ਸ਼ੁਰੂ ਹੋ ਚੁੱਕੀ ਆ ਕਿ ਰਵਿੰਦਰ ਘੁੰਮਣ ਜੀ, ਜਿਹੜੇ ਕਿ ਪੰਜਾਬ ਦੇ ਬਹੁਤ ਹੀ ਉੱਘੇ ਜਿਹੜੇ ਅਦਾਕਾਰ ਵੀ ਕਹਿ ਸਕਦੇ ਆ, ਉਹਨਾਂ ਨੇ ਹਾਲੀਵੁੱਡ, ਬਾਲੀਵੁੱਡ ਦੇ ਵਿੱਚ ਕੰਮ ਵੀ ਕੀਤਾ, ਕਈ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ। ਉਹਨਾਂ ਨੇ ਡੋਲਿਆਂ ਦੀ ਜਾਨ ਵਾਲਾ ਜਿਹੜਾ ਗਾਣਾ ਬਹੁਤ ਮਸ਼ਹੂਰ ਹੋਇਆ ਸੀ ਉਹਨਾਂ ਦਾ, ਉਹਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਸੀਗਾ। ਤੇ ਫਿਰ ਉਹ ਬਾਡੀ ਬਿਲਡਰ ਵੀ ਸੀਗੇ, ਫਿਰ ਆਪਣੇ ਜਿਹੜਾ ਉਹ ਮਿਸਟਰ ਇੰਡੀਆ ਦਾ ਖਿਤਾਬ ਵੀ ਉਹਨਾਂ ਨੇ ਜਿੱਤਿਆ, ਹੀ ਮੈਨ ਵੀ ਉਹਨਾਂ ਨੂੰ ਆਖਿਆ ਜਾਂਦਾ ਸੀ। ਜਾਣੀ ਕਿ ਇੰਨੇ ਖਿਤਾਬ ਜਿਹੜੇ ਉਹਨਾਂ ਦੇ ਨਾਂ ਦੇ ਨਾਲ ਜੁੜੇ ਹੋਏ ਸੀਗੇ ਤੇ ਇੰਨੀ ਵਧੀਆ ਉਹਨਾਂ ਦੀ ਬਾਡੀ ਤੁਸੀਂ ਵੇਖ ਸਕਦੇ ਹੋ। ਸਾਰਿਆਂ ਨੂੰ ਇਸ ਖਬਰ ਬਾਰੇ ਭਲੀ ਭਾਂਤੀ ਪਤਾ ਵਾ, ਪਰ ਅੱਜ ਆਪਾਂ ਗੱਲ ਇਹ ਕਰ ਰਹੇ ਹਾਂ ਕਿ ਕੀ ਇਹ ਜਵਾਨੀ ਕਿੱਧਰ ਤੁਰੀ ਜਾ ਰਹੀ ਹੈ, ਪੰਜਾਬ ਨੂੰ ਕੀ ਹੋ ਰਿਹਾ ਵਾ? ਇਹ ਜਿਹੜੇ ਆਪਣੇ ਚਮਕਦੇ ਹੀਰੇ ਆ, ਇਹ ਦਿਨੋਂ ਦਿਨ ਖਤਮ ਹੋ ਰਹੇ ਨੇ। ਕਿੱਡਾ ਸੀਗਾ ਰਾਜਵੀਰ ਜਵੰਦਾ ਵੀ ਜਵਾਨ ਤੇ ਐ ਹੱਟਾ ਕੱਟਾ ਵਧੀਆ ਸੀਗਾ, ਸਪੋਰਟਸਮੈਨ ਸੀਗਾ, ਉਹ ਵੀ ਆਪਣੀ ਬਾਡੀ ਦਾ ਪੂਰਾ ਧਿਆਨ ਰੱਖਦਾ ਸੀਗਾ। ਪਰ ਉਹ ਵੀ ਦੇਖੋ, ਉਹਨੂੰ ਤੇ ਕਹਿ ਦਿੱਤਾ ਸਾਰਿਆਂ ਨੇ ਵੀ ਜੀ ਐਕਸੀਡੈਂਟ ਆ ਜਾਂ ਕੁਛ। ਉਸ ਦਿਨ ਆਪਾਂ ਵੀਡੀਓ ਪਾਈ ਸੀਗੀ, ਕਈ ਇਸ ਵਿਚਾਰ ਦੇ ਨਾਲ ਆਪਣੇ ਨਾਲ ਸਹਿਮਤ ਨਹੀਂ ਸੀਗੇ, ਕਹਿੰਦੇ ਸੀ ਵੀ ਡਾਕਟਰਾਂ ਦੇ ਉੱਤੇ ਤੁਸੀਂ ਇਲਜ਼ਾਮ ਲਾ ਰਹੇ ਹੋ ਜਾਂ ਕੁਛ ਵੀ, ਪਰ ਸੋਚਣ ਵਾਲੀ ਗੱਲ ਆ। ਉਸ ਵੀਡੀਓ ਦੇ ਥੱਲੇ ਵੀ ਕਈ ਭੈਣਾਂ ਭਰਾਵਾਂ ਦੇ ਕਮੈਂਟ ਆਏ ਨੇ ਕਿ ਸਾਡੇ ਰਿਸ਼ਤੇਦਾਰ ਆ ਸੀਗਾ, ਉਹਦੇ ਨਾਲ ਇਦਾਂ ਹੋ ਗਈ। ਕਈਆਂ ਦਾ 16 ਸਾਲਾਂ ਦਾ ਬੇਟਾ ਸੀਗਾ, 4 ਦਿਨ ਉਹਨਾਂ ਨੇ ਵੈਂਟੀਲੇਟਰ ਤੇ ਲਾ ਕੇ ਫਿਰ ਉਹਨਾਂ ਨੇ ਕਹਿੰਦੇ ਸਾਨੂੰ ਜਵਾਬ ਦੇ ਦਿੱਤਾ। ਯਾਨੀ ਕਿ ਬੜੇ ਹੀ ਇਹੋ ਜਿਹੇ ਜਿਹੜੇ ਕੇਸ ਸਾਹਮਣੇ ਆਏ ਸੀਗੇ ਤੇ ਉਹਨਾਂ ਦੇ ਵਿੱਚ ਇੱਕ ਮੈਨੂੰ ਬਹੁਤ ਵਧੀਆ ਗੱਲ ਲੱਗੀ ਕਿਸੇ ਦੀ। ਉਹਨਾਂ ਨੇ ਕਿਹਾ ਸੀਗਾ ਵੀ ਪਤਾ ਆਪਾਂ ਸਾਰਿਆਂ ਨੂੰ ਹੁੰਦਾ, ਉਸ ਟਾਈਮ ਤੇ ਸਾਰਿਆਂ ਨੂੰ ਪਤਾ ਹੁੰਦਾ ਵੀ ਡਾਕਟਰ ਆਪਾਂ ਨੂੰ ਇਹ ਪਾਗਲ ਬਣਾ ਰਿਹਾ ਜਾਂ ਠੱਗ ਰਿਹਾ, ਪਰ ਇੱਕ ਥੋੜੀ ਜਿਹੀ ਆਸ ਹੁੰਦੀ, ਉਹਦੇ ਕਰਕੇ ਆਪਾਂ ਨੂੰ ਉਹਨਾਂ ਤੇ ਵਿਸ਼ਵਾਸ ਕਰਨਾ ਪੈਂਦਾ ਵਾ। ਤੇ ਇੱਕ ਬਹੁਤ ਹੀ ਗੁੱਸਾ ਵੀ ਜ਼ਾਹਰ ਕੀਤਾ ਲੋਕਾਂ ਨੇ ਉਹਦੇ ਵਿੱਚ। ਕਈ ਕਹਿ ਰਹੇ ਸੀ ਕਿ ਤੁਸੀਂ ਡਾਕਟਰ ਨਾ ਉਹਨਾਂ ਨੂੰ ਬੋਲੋ, ਉਹਨਾਂ ਨੂੰ ਗਿਰਝਾਂ ਬੋਲੋ, ਕਿ ਜਿਵੇਂ ਗਿਰਝਾਂ ਜਿਹੜੀਆਂ ਮਰੇ ਹੋਏ ਪਸ਼ੂਆਂ ਨੂੰ ਖਾਂਦੀਆਂ ਨੇ ਨਾ, ਤੇ ਇਹ ਮਰੇ ਹੋਏ ਇਨਸਾਨਾਂ ਨੂੰ ਖਾਈ ਜਾ ਰਹੇ ਨੇ, ਡਾਕਟਰ ਇਦਾਂ ਦੇ ਕੰਮ ਕਰ ਰਹੇ ਨੇ।
ਤੇ ਅੱਜ ਦੇਖੋ, ਜੇ ਉਹਦਾ ਮੰਨ ਲਓ ਉਹਦਾ ਐਕਸੀਡੈਂਟ ਹੋਇਆ ਸੀਗਾ, ਤੇ ਹੁਣ ਇਸ ਕੇਸ ਦੇ ਵਿੱਚ ਦੱਸੋ ਵੀ ਇਸ ਕੇਸ ਦੇ ਵਿੱਚ ਕਿਹਦਾ ਦੋਸ਼ ਆ? ਇੱਕ ਸਿਰਫ ਮੋਢੇ ਦੇ ਉੱਤੇ ਇੰਜਰੀ ਹੁੰਦੀ ਹੈ ਛੋਟੀ ਜਿਹੀ, ਉਹਦਾ ਆਪਰੇਟ ਕਰਵਾਉਣ ਜਾਂਦਾ ਬੰਦਾ, ਆਪ ਤੁਰ ਕੇ ਜਾਂਦਾ ਵਾ ਤੇ ਲਾਸ਼ ਉਹਦੀ ਵਾਪਸ ਆਉਂਦੀ ਆ। ਇਹ ਤੇ ਹੈਰਾਨੀ ਵਾਲੀ ਗੱਲ ਆ ਨਾ, ਮੰਨਿਆ ਹੀ ਨਹੀਂ ਜਾਂਦਾ ਕਿ ਉਹ ਐਡਾ ਜਿਹੜਾ ਵਾ 7 ਫੁੱਟ ਜਵਾਨ ਬੰਦਾ, ਉਹਨੂੰ ਕਦੇ ਇਹੋ ਜਿਹੀ ਕੋਈ ਪ੍ਰੋਬਲਮ ਹੋਊਗੀ। ਤੇ ਕੀ ਜਿਵੇਂ ਬੱਚੇ ਛੋਟੇ ਨਹੀਂ ਲਾਉਂਦੇ ਹੁੰਦੇ ਸੀਗੇ ਬਹਾਨਾ ਵੀ ਸਕੂਲ ਨਹੀਂ ਜਾਣਾ ਜੀ, ਸਾਡਾ ਢਿੱਡ ਦੁਖਦਾ, ਸਾਡਾ ਸਿਰ ਦੁਖਦਾ, ਵੀ ਕਿਹੜਾ ਦੇਖਿਆ ਜਾਂਦਾ। ਇਸੇ ਤਰ੍ਹਾਂ ਡਾਕਟਰ ਇਹ ਬਹਾਨਾ ਲਾ ਦਿੰਦੇ ਨੇ ਕਿ ਇਹਨੂੰ ਅਟੈਕ ਹੋ ਗਿਆ। ਉੱਥੇ ਕਿਹੜਾ ਕਿਸੇ ਨੇ ਵੇਖਿਆ ਵੀ ਅਟੈਕ ਹੋਇਆ ਕਿ ਕੀ ਹੋਇਆ। ਜੇ ਮੰਨ ਲਓ ਅਟੈਕ ਹੋ ਗਿਆ ਵਾ, ਫਿਰ ਬਹੁਤ ਹੀ ਜ਼ਿਆਦਾ ਖਬਰ ਵੀ ਵਾਇਰਲ ਹੋ ਰਹੀ ਆ ਕਿ ਉਹਨਾਂ ਦੀ ਬਾਡੀ ਜਿਹੜੀ ਉਹ ਨੀਲੀ ਪੈ ਗਈ। ਕਿਉਂ ਨੀਲੀ ਪੈ ਗਈ ਆ ਜੀ? ਉਹ ਕਿਹੜਾ ਕੋਈ ਬਿਮਾਰ ਸੀਗੇ, ਚਾਹੇ ਕੋਈ ਉਹ ਕਮਜ਼ੋਰ ਸੀਗੇ। ਦੇਖੋ, ਇੰਨਾ ਹੱਟਾ ਕੱਟਾ ਵਧੀਆ ਉਹਨਾਂ ਦਾ ਸਰੀਰ ਸੀਗਾ, ਵਧੀਆ ਉਹ ਜਿਮ ਕਰਦੇ ਸੀਗੇ, ਹਸਪੀਟਲ ਜਾਣ ਤੋਂ ਪਹਿਲਾਂ ਵੀ ਉਹਨਾਂ ਨੇ ਜਿਮ ਕੀਤਾ, ਤੇ ਅਚਾਨਕ ਜਾ ਕੇ ਬੰਦੇ ਨੂੰ ਕਿਵੇਂ ਅਟੈਕ ਹੋ ਸਕਦਾ? ਸਮਝ 'ਚ ਆਉਂਦੀ ਨਹੀਂ ਗੱਲ। ਜਿਵੇਂ ਕਿ ਮੋਹਾਲੀ ਫੋਰਟਿਸ ਹਸਪੀਟਲ ਵਾਲਿਆਂ ਨੇ ਇੱਕ ਪੰਜਾਬ ਦਾ ਹੀਰਾ ਜਿਹੜਾ ਵਾ ਉਹ ਖੋਹ ਲਿਆ, ਤੇ ਹੁਣ ਅੰਮ੍ਰਿਤਸਰ ਫੋਰਟਿਸ ਹਸਪੀਟਲ ਵਾਲਿਆਂ ਨੇ ਵੀ ਇੱਕ ਪੰਜਾਬ ਦਾ ਹੀਰਾ ਜਿਹੜਾ ਵਾ ਉਹ ਫੇਰ ਖੋਹ ਲਿਆ ਆਪਣੇ ਕੋਲ। ਇਹ ਖੋਹ ਲਿਆ ਆਪਾਂ ਤਾਂ ਕਹਿੰਦੇ ਆ ਕਿ ਡਾਕਟਰ ਇਸ ਚੀਜ਼ ਦਾ ਜਵਾਬ ਦੇਣ ਕਿ ਕਿਵੇਂ। ਉਹਦਾ ਮੰਨ ਲੈਂਦੇ ਆ, ਚਲੋ ਇੱਕ ਟਾਈਮ ਤੇ ਆਪਾਂ ਮੰਨ ਲੈਂਦੇ ਆ ਕਿ ਉਹਦਾ ਐਕਸੀਡੈਂਟ ਹੋ ਗਿਆ ਸੀ ਰਾਜਵੀਰ ਜਵੰਦਾ ਦਾ, ਚਲੋ ਜਿੰਨੀ ਉਹਦੀ ਲਿਖੀ ਸੀ ਉਹ ਆਪਣੀ ਭੋਗ ਕੇ ਚਲਿਆ ਗਿਆ, ਉਹ ਗੱਲ ਨੂੰ ਤੁਸੀਂ ਉੱਥੇ ਹੀ ਖਤਮ ਕਰ ਦਿਓ। ਪਰ ਇਸ ਨੌਜਵਾਨ ਦਾ ਕੀ ਕਸੂਰ ਸੀਗਾ? ਕੀ ਉਹਦਾ ਐਕਸੀਡੈਂਟ ਹੋਇਆ ਸੀਗਾ? ਕੀ ਉਹਨੂੰ ਕੋਈ ਬਿਮਾਰੀ ਨਹੀਂ? ਦੇਖੋ, ਇਹੋ ਜਿਹੇ ਜਿਹੜੇ ਬਾਡੀ ਬਿਲਡਰ ਹੁੰਦੇ, ਉਹਨਾਂ ਦੇ ਚੈੱਕਅਪ ਜਿਹੜੇ ਹੁੰਦੇ ਆ, ਉੱਥੇ ਮਹੀਨੇ ਮਹੀਨੇ ਬਾਅਦ ਚੈੱਕਅਪ ਹੁੰਦੇ ਰਹਿੰਦੇ ਨੇ, ਉਹਨਾਂ ਦੇ ਸਪੈਸ਼ਲ ਡਾਕਟਰ ਹੁੰਦੇ ਨੇ। ਉਹਨਾਂ ਦੇ ਦੋਸਤ ਬਹੁਤ ਰੌਲਾ ਪਾ ਰਹੇ ਨੇ, ਉੱਥੇ ਹਸਪੀਟਲ ਦੇ ਬਾਹਰ ਵੀ ਬੜੇ ਹੰਗਾਮੇ ਹੋ ਰਹੇ ਨੇ। ਅਚਾਨਕ ਤੇ ਅਟੈਕ ਆਉਂਦਾ ਨਹੀਂ, ਪਹਿਲਾਂ ਕੁਛ ਨਾ ਕੋਈ ਤਾਂ ਲੱਛਣ ਦਿਖਦਾ ਨਾ ਵੀ ਹਾਂ ਬੰਦੇ ਦੀ ਜਿਹੜੀ ਆ ਬਲੌਕੇਜ ਹੋ ਰਹੀ ਆ, ਜਾਂ ਕੁਛ ਵੀ ਕੋਈ ਇਹੋ ਜਿਹੀ ਪ੍ਰੋਬਲਮ ਹੋ ਰਹੀ ਆ, ਚਾਹੇ ਉਹਨੂੰ ਕੋਈ ਦਰਦ ਹੋ ਰਹੀ ਆ, ਚਾਹੇ ਘਬਰਾਹਟ ਹੋ ਰਹੀ ਆ, ਕੁਛ ਤਾਂ ਹੋਣਾ ਚਾਹੀਦਾ ਸੀ ਨਾ ਪਹਿਲਾਂ ਕਦੇ ਉਹਨੂੰ। ਅਚਾਨਕ ਇੱਕਦਮ ਹੀ ਉਹਨੂੰ ਦੋ ਅਟੈਕ ਆ ਗਏ। ਇਸੇ ਤਰ੍ਹਾਂ ਉੱਥੇ ਕਹੀ ਜਾਂਦੇ ਸੀ ਰਾਜਵੀਰ ਜਵੰਦਾ ਨੂੰ ਦੋ ਅਟੈਕ ਆ ਗਏ ਜੀ, ਐਂ ਹੋ ਗਿਆ, ਜਿਉਂ ਹੋ ਗਿਆ। ਚਲੋ ਇਹ ਵੀ ਮੰਨ ਲੈਂਦੇ ਆ ਅਟੈਕ ਆ ਗਏ ਜੀ ਉਹਨੂੰ, ਪਰ ਫਿਰ ਉਹਦੀ ਬਾਡੀ ਨੀਲੀ ਹੋਣ ਦਾ ਕਾਰਨ ਕੀ ਆ? ਇਹ ਕੋਈ ਸਮਝ ਨਹੀਂ ਸਕਦਾ। ਇਹ ਸਰਕਾਰ ਨੂੰ ਹੀ ਮੁੱਦਾ ਚੁੱਕਣਾ ਪੈਣਾ, ਨਹੀਂ ਤੇ ਇਦਾਂ ਦਿਨੋਂ ਦਿਨ ਜਿਹੜੇ ਆ ਉਹ ਭਗਵੰਤ ਮਾਨ ਜੀ ਕਦੀ ਕਿਸੇ ਦੇ ਅੱਗੇ ਹੱਥ ਜੋੜ ਕੇ ਅਫਸੋਸ ਕਰਨਗੇ, ਕਦੀ ਕਿਸੇ ਦੇ ਘਰੇ ਜਾ ਕੇ ਅਫਸੋਸ ਕਰਨਗੇ। ਉਦਣ ਰਾਜਵੀਰ ਜਵੰਦਾ ਦੇ ਇਦਾਂ ਹੱਥ ਜੋੜ ਕੇ ਆਪਾਂ ਖੜੇ ਆ, ਕੁਛ ਇਹਦਾ ਐਕਸ਼ਨ ਲਓ। ਇਦਾਂ ਦੇ ਦਿਨੋਂ ਦਿਨ ਜਵਾਨ ਜਿਹੜੇ ਉਹ ਤੁਰਦੇ ਜਾਣਗੇ, ਕਿਉਂਕਿ ਨਜ਼ਰ ਲੱਗ ਚੁੱਕੀ ਆ ਪੰਜਾਬ ਨੂੰ। ਨਜ਼ਰ ਕਿਹਦੀ ਲੱਗੀ ਆ? ਇਹਨਾਂ ਜਿਹੜੇ ਘਟੀਆ ਲੋਕਾਂ ਦੀ ਨਜ਼ਰ ਲੱਗੀ ਆ, ਜਿਹੜੇ ਸੋਚ ਸਮਝ ਕੇ ਕੰਮ ਨਹੀਂ ਕਰਦੇ, ਜਿਵੇਂ ਅੱਜ ਰਵਿੰਦਰ ਘੁੰਮਣ ਜੀ ਦੇ ਨਾਲ ਹੋਇਆ। ਇਸੇ ਤਰ੍ਹਾਂ ਇੱਕ ਨਾ YouTube ਤੇ ਥੋੜੇ ਦਿਨ ਪਹਿਲਾਂ ਬਹੁਤ ਖਬਰ ਜਿਹੜੀ ਵਾਇਰਲ ਹੋਈ ਸੀਗੀ ਵੀ ਇੱਕ 12 ਕੁ ਸਾਲਾਂ ਦਾ ਕਿ ਸ਼ਾਇਦ 15 ਸਾਲਾਂ ਦਾ ਬੱਚਾ ਸੀਗਾ, ਵੀ ਉਹ ਬਾਹਰ ਥੋੜੀ ਜਿਹੀ ਬੱਚਿਆਂ ਦੇ ਨਾਲ ਲੜਾਈ ਹੋ ਗਈ ਤੇ ਉਹਦੀ ਇਸ ਜਗ੍ਹਾ ਤੇ ਨਾ ਜਬਾੜੇ ਤੇ ਜਿਹੜੀ ਉਹਦੇ ਸੱਟ ਲੱਗ ਗਈ, ਤੇ ਉਹਨਾਂ ਨੇ ਉਹਦਾ ਜਿਹੜਾ ਟ੍ਰੀਟਮੈਂਟ ਕਰਵਾਉਣ ਗਏ ਸੀਗੇ।
ਤੇ ਉੱਥੇ ਉਹ ਜਿਹੜੀ ਲਿਖੀ ਸੀ ਨਾ ਉਮਰ, ਕਾਗਜ਼ ਦੇ ਉੱਤੇ 25 ਸਾਲ ਲਿਖ ਦਿੱਤੀ ਸੀਗੀ। ਤੇ ਉਸ ਬੱਚੇ ਨੂੰ ਵੀ ਉਹਨਾਂ ਇੰਜੈਕਸ਼ਨ ਅੰਦਰ ਜਾ ਕੇ ਲਾਇਆ, ਬਸ ਥੋੜ੍ਹੇ ਚਿਰ ਬਾਅਦ ਹੀ ਮੁੜ ਕੇ ਉਸ ਬੱਚੇ ਦੀ ਬਸ ਹਾਲਤ ਬੁਰੀ ਹੋ ਗਈ ਤੇ ਉਸ ਬੱਚੇ ਦਾ ਐਡਾ ਮੂੰਹ ਹੋ ਗਿਆ। ਬਾਹਰ ਆ ਕੇ ਘਰਦਿਆਂ ਨੂੰ ਦੱਸਦੇ ਨੇ ਕਿ ਉਹਨੂੰ ਕੋਈ ਪ੍ਰੋਬਲਮ ਸੀਗੀ ਪਹਿਲਾਂ, ਆਹ ਹੋ ਗਿਆ, ਜੇ ਹੋ ਗਿਆ, ਕੁਛ ਨਹੀਂ। ਉਹਨਾਂ ਨੂੰ ਵੀ ਉਹਦੀ ਲਾਸ਼ ਹੀ ਦਿੱਤੀ ਆ ਬੱਚੇ ਦੀ। ਉੱਥੋਂ ਵੀ ਕਹਿੰਦੇ ਸੀ ਵੀ ਐਨਸਥੀਸੀਆ ਜਿਹੜਾ ਵਾ ਉਹ ਗਲਤ ਲੱਗ ਗਿਆ। ਹੁਣ ਇਸ ਕੇਸ 'ਚ ਪਤਾ ਨਹੀਂ, ਹੁਣ ਕਾਰਵਾਈ ਹੋਊਗੀ ਫੇਰ ਹੀ ਪਤਾ ਚੱਲੂਗਾ ਕਿ ਉਹ ਇੱਕ ਛੋਟਾ ਬੱਚਾ ਸੀ, ਉਹਨੂੰ ਐਨਸਥੀਸੀਆ ਵੱਧ ਲਾ ਸਕਦੇ ਤੇ ਇਹ ਨੌਜਵਾਨ ਸੀਗਾ। ਚਲੋ ਮੰਨ ਲਓ ਥੋੜ੍ਹੀ ਬਹੁਤੀ ਵੀ ਜੇ ਕੋਈ ਗਲਤੀ ਹੁੰਦੀ ਆ ਤੇ ਜਿੱਡੀ ਉਹਦੀ ਬਾਡੀ ਸੀਗੀ ਉਹ ਝੱਲ ਸਕਦੀ ਸੀ। ਅਚਾਨਕ ਇਹੋ ਜਿਹਾ ਕੀ ਹੋ ਗਿਆ ਵੀ ਜਿਹੜੀ ਉਹਦੀ ਮੌਤ ਹੀ ਹੋ ਗਈ ਆ। ਘਰ ਦੇ ਵੀ ਵਿਰਲਾਪ ਦੇਖੋ, ਅੱਜ ਉਹਨਾਂ ਦੀ ਵੀ ਵੀਡੀਓ ਦੇਖੀਆਂ ਨਹੀਂ ਜਾਂਦੀਆਂ ਜਿਨ੍ਹਾਂ ਨੇ ਦੇਖੀਆਂ ਹੋਣਗੀਆਂ ਵੀ ਕਿੰਨਾ ਉੱਥੇ ਦਾਦੀ ਉਹਦੀ, ਦਾਦਾ ਉਹਦਾ ਇੰਨਾ ਤੜਫ ਰਹੇ ਨੇ, ਇੰਨਾ ਰੋ ਰਹੇ ਨੇ, ਕਿਉਂਕਿ ਅਚਾਨਕ ਦਾ ਪਤਾ ਨਹੀਂ ਜਿਵੇਂ ਬੰਦਾ ਘਰੋਂ ਤੁਰ ਕੇ ਗਿਆ ਆਪਣੇ ਪੈਰਾਂ ਤੇ, ਗੱਲਾਂ ਬਾਤਾਂ ਵਧੀਆ ਹੱਸਦੇ ਖੇਡਦਾ ਗਿਆ ਕਿ ਉਹ 6 ਵਜੇ ਗਿਆ ਤੇ 8 ਵਜੇ ਤੱਕ ਉਹਦੀ ਖਬਰ ਆ ਜਾਂਦੀ ਕਿ ਉਹਦੀ ਮੌਤ ਹੋ ਗਈ। ਇਹ ਕਿਹੋ ਜਿਹੀ ਮੌਤ ਆ, ਸਮਝ ਨਹੀਂ ਆਉਂਦੀ ਵੀ ਕਿੰਨਾ ਚਿਰ ਲਾਇਆ ਉਸ ਬੰਦੇ ਨੇ ਆਪਣੀ ਬਾਡੀ ਬਣਾਉਣ ਤੇ, ਕਿੰਨਾ ਉਹਨੇ ਮੁਸ਼ੱਕਤ ਕੀਤੀ ਆ, ਕਿੰਨੀ ਘਾਲਣਾ ਘਾਲੀ ਉਹਨਾਂ ਨੇ ਆਪਣੇ ਸਰੀਰ ਤੇ। ਛੋਟੇ ਹੁੰਦਿਆਂ ਤੋਂ ਦੱਸਦੇ ਕਿ ਉਹਨੇ ਆਪਣੀ ਬਾਡੀ ਤੇ ਪੂਰਾ ਧਿਆਨ ਦਿੱਤਾ ਸੀਗਾ, ਫਿਰ ਉਹਨੇ ਕਿੰਨਾ ਕੰਮ ਕੀਤਾ ਵਾ ਕਿ ਬਾਲੀਵੁੱਡ ਦੇ ਜਿਹੜੇ ਆ ਸਲਮਾਨ ਖਾਨ ਵਰਗਿਆਂ ਤੱਕ ਵੀ ਉਸ ਬਾਡੀ ਨੂੰ ਵੇਖ ਕੇ ਹੈਰਾਨ ਹੁੰਦੇ ਸੀਗੇ ਵੀ ਇੰਨੀ ਵਧੀਆ ਬਾਡੀ ਆ ਤੇ ਅੱਜ ਕਿਸ ਕੰਮ। ਉਹ ਨਾ ਜਿਹੜੀ ਲਾਸ਼ ਵੇਖ ਕੇ ਵੀ ਨਾ ਆਪ ਨੂੰ ਵੀ ਘਬਰਾਹਟ ਹੁੰਦੀ ਸੀ ਵੀ ਉਹਦੇ ਘਰਦਿਆਂ ਨੂੰ ਤੇ ਹੋਣੀ ਹੋਣੀ ਵੀ ਐਡਾ ਜਿਹੜਾ ਜਵਾਨ ਪੁੱਤ ਜਿਹੜਾ ਅਚਾਨਕ ਹੀ ਤੁਰ ਗਿਆ, ਕੋਈ ਬਿਮਾਰ ਨਹੀਂ, ਕੋਈ ਸ਼ੁਮਾਰ ਨਹੀਂ, ਛੋਟੀ ਜਿਹੀ ਜਿਹੜੀ ਆ ਉਹ ਇੰਜਰੀ ਹੋਈ ਸੀਗੀ, ਉਹਦਾ ਉਹ ਆਪਰੇਟ ਕਰਵਾਉਣ ਗਏ ਸੀਗੇ। ਇਹੋ ਜਿਹੇ ਜਿਹੜੇ ਕੇਸ ਆਪਾਂ ਤੁਹਾਨੂੰ ਦੱਸ ਰਹੇ ਆ ਨਾ, ਇਹ ਐਵੇਂ ਨਹੀਂ ਦੱਸ ਰਹੇ, ਬਹੁਤ ਇਹੋ ਜਿਹੀ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ। ਹੁਣ ਜਿਵੇਂ ਮੋਹਾਲੀ ਫੋਰਟਿਸ ਹਸਪੀਟਲ ਦੀ ਵੀ ਦੱਸ ਰਹੇ ਸੀਗੇ ਵੀ ਇੱਕ ਵਕੀਲ ਨੂੰ ਗਲਤ ਜਿਹੜੀ ਆ ਉਹ ਡੋਜ਼ ਦਿੱਤੀ ਗਈ ਸੀਗੀ ਤੇ ਉਹਨਾਂ ਨੇ ਵੀ ਮਰਦੇ ਮਰਦੇ ਕੰਬਦੇ ਹੱਥਾਂ ਨਾਲ ਵੀ ਕਹਿੰਦੇ ਨੋਟ ਲਿਖਿਆ ਸੀਗਾ। ਫਿਰ ਇਹ ਮੋਹਾਲੀ ਜਿਹੜਾ ਹਸਪੀਟਲ ਆ, ਇਹਦੇ ਉੱਤੇ ਕੇਸ ਹੋਇਆ ਸੀਗਾ, ਉਹਨਾਂ ਨੂੰ ਫਿਰ 50 ਲੱਖ ਰੁਪਈਆ ਜਿਹੜਾ ਵਾ ਉਹਨਾਂ ਦੀ ਵਾਈਫ ਨੂੰ ਦੇਣਾ ਪਿਆ ਸੀਗਾ ਵੀ ਜਦੋਂ ਕੇਸ ਮੈਨੇਜਮੈਂਟ ਤੇ ਹਸਪੀਟਲ ਦੇ ਡਾਕਟਰਾਂ ਤੇ ਹੋਇਆ। ਹੁਣ ਵੀ ਬਹੁਤ ਲੋਕ ਬੋਲ ਰਹੇ ਨੇ ਕਿ ਇਹਨਾਂ ਦੇ ਉੱਤੇ ਪਰਚੇ ਹੋਣੇ ਚਾਹੀਦੇ ਆ। ਮੈਂ ਕਹਿੰਦੀ ਪਰਚੇ ਨਹੀਂ ਹੋਣੇ ਚਾਹੀਦੇ, ਇਹਨਾਂ ਨੂੰ ਖਤਮ ਹੀ ਕਰ ਦੇਣਾ ਚਾਹੀਦਾ ਵਾ ਜਿਹੜੇ ਕਿਸੇ ਦੀ ਜਾਨ ਦੇ ਨਾਲ ਖੇਡਦੇ ਪਏ ਆ। ਪਰਚਿਆਂ ਦਾ ਤੇ ਇਹਨਾਂ ਤੇ ਕੋਈ ਅਸਰ ਨਹੀਂ ਹੈਗਾ, ਚਾਹੇ ਇਹਨਾਂ ਦੇ ਹਸਪੀਟਲ ਹੀ ਪੱਕੇ ਬੰਦ ਕਰ ਦੇਣੇ ਚਾਹੀਦੇ। ਜੇ ਸਾਡਾ ਪੁਲਿਸ ਪ੍ਰਸ਼ਾਸਨ ਚੰਗਾ ਹੋਵੇ, ਚਾਹੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ, ਤੇ ਹੁਣ ਇਸ ਕੇਸ ਦੀ ਕਾਰਵਾਈ ਜਿਹੜੀ ਉਹਨਾਂ ਨੂੰ ਚੰਗੀ ਤਰ੍ਹਾਂ ਕਰਨੀ ਚਾਹੀਦੀ ਆ। ਜਿਹੜੇ ਉਹ ਵਿਲਕ ਰਹੇ ਨੇ ਮਾਪੇ, ਜਿਹੜੇ ਵਿਰਲਾਪ ਕਰ ਰਹੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਤੇ ਇਨਸਾਫ ਮਿਲਣਾ ਚਾਹੀਦਾ ਨਾ ਕਿ ਜਿਹੜਾ ਉਹਨਾਂ ਦਾ ਇੰਨਾ ਜਵਾਨ ਪੁੱਤ ਤੁਰ ਗਿਆ ਵਾ। ਬਹੁਤ ਇਹੋ ਜਿਹਾ ਘਟੀਆ ਹਰਕਤਾਂ ਹੋ ਰਹੀਆਂ ਨੇ। ਹਾਂ, ਉਸ ਦਿਨ ਆਪਾਂ ਵੀਡੀਓ ਪਾਈ ਸੀ, ਕਈਆਂ ਨੂੰ ਥੋੜ੍ਹੀ ਜਿਹੀ ਵਿੱਚ ਜਲੂਣ ਵੀ ਹੋਈ, ਪਤਾ ਨਹੀਂ ਉਹ ਕਿ ਡਾਕਟਰ ਹੋਣ ਜਾਂ ਕੁਛ ਹੋਣ, ਉਹ ਕਮੈਂਟ ਕਰਦੇ ਸੀ ਤੂੰ ਡਾਕਟਰ ਆ, ਤੂੰ ਇਹ ਵਾ ਜੇ ਆ। ਚਲੋ ਮੈਂ ਡਾਕਟਰ ਨਹੀਂ ਆ, ਪਰ ਤੁਸੀਂ ਸੋਚ ਕੇ ਦੱਸੋ ਵੀ ਕੀ ਏਦਾਂ ਹੋ ਸਕਦਾ, ਮੰਨਣ ਚ ਆਉਂਦਾ ਵੀ ਨਾ ਬੰਦਾ ਕਦੀ ਬਿਮਾਰ ਹੋਇਆ, ਉਹਦੇ ਘਰ ਦੇ ਕਹਿੰਦੇ ਨਾ ਕਦੀ ਉਹਦਾ ਸਿਰ ਦੁਖਿਆ ਨਾ ਕੁਛ, ਇੰਨਾ ਉਹ ਆਪਣਾ ਸਿਹਤ ਦਾ ਧਿਆਨ ਰੱਖਦਾ ਕਿ ਉਹਨੇ ਇੱਕ ਮਿਸਾਲ ਕਾਇਮ ਕੀਤੀ ਆ ਵੀ ਸ਼ਾਕਾਹਾਰੀ ਹੋ ਕੇ ਵੀ ਆਪਾਂ ਜਿਹੜੇ ਬਾਡੀ ਬਿਲਡਰ ਬਣ ਸਕਦੇ ਆ। ਕਿੰਨੀ ਉਹਨੇ ਵਧੀਆ ਆਪਣੀ ਬਾਡੀ ਬਣਾਈ ਸੀ। ਕਦੇ ਉਹਨੇ ਨਾਨ ਵੈਜ ਵਗੈਰਾ ਨਹੀਂ ਖਾਧਾ, ਨਸ਼ਿਆਂ ਤੋਂ ਦੂਰ ਸੀਗਾ, ਕਈਆਂ ਨੂੰ ਉਹ ਸਿਹਤ ਦਿੰਦਾ ਸੀਗਾ ਤੇ ਕੀ ਉਹ 'ਚ ਕੋਈ ਐਬ ਨਹੀਂ ਸੀਗਾ, ਕੋਈ ਐਬ ਨਹੀਂ ਸੀ। ਇਹੋ ਜਿਹਾ ਪੁੱਤ ਜਦੋਂ ਕਿਸੇ ਮਾਪਿਆਂ ਦਾ ਤੁਰ ਜਾਂਦਾ ਤੇ ਉਹਨਾਂ ਦਾ ਦੁੱਖ ਉਹੀ ਜਾਣ ਸਕਦੇ ਆ, ਦੂਸਰਾ ਬੰਦਾ ਕੋਈ ਨਹੀਂ ਜਾਣ ਸਕਦਾ। ਸਵਾਲ ਤੇ ਆਪਣੇ ਸਾਰਿਆਂ ਦੇ ਮਨਾਂ 'ਚ ਬਹੁਤ ਆਉਂਦੇ ਹੋਣਗੇ, ਪਰ ਇਹਦਾ ਜਵਾਬ ਕੋਈ ਨਹੀਂ ਹੈਗਾ। ਜੇ ਮੰਨ ਲਓ ਕੋਈ ਜਵਾਬ ਵੀ ਨਿਕਲ ਜਾਂਦਾ ਵਾ, ਚਾਹੇ ਕੋਈ ਸਬੂਤ ਵੀ ਮਿਲ ਜਾਂਦਾ ਵਾ, ਚਾਹੇ ਉਹਨਾਂ ਤੇ ਪਰਚਾ ਵੀ ਹੋ ਜਾਂਦਾ ਵਾ, ਪਰ ਉਹਨਾਂ ਦਾ ਮਾਪਿਆਂ ਦਾ ਪੁੱਤ ਤੇ ਵਾਪਸ ਨਹੀਂ ਆਉਣਾ। ਜਿਹੜੀ ਇੱਕ ਵਾਰੀ ਜਾਨ ਨਿਕਲ ਗਈ ਉਹਦੇ ਸਰੀਰ 'ਚੋਂ, ਵਾਪਸ ਤਾਂ ਪੈ ਨਹੀਂ ਜਾਣੀ। ਜਿਹੜਾ ਉਹਨਾਂ ਦਾ ਘਰ ਖਾਲੀ ਹੋ ਗਿਆ ਵਾ, ਉਹ ਘਾਟ ਤਾਂ ਪੂਰੀ ਹੋ ਨਹੀਂ ਜਾਣੀ। ਦੇਖੋ, ਇਹੋ ਜਿਹੀਆਂ ਘਾਟਾਂ ਆਪਾਂ ਨੂੰ ਨਾ ਪੈਣ, ਇਸ ਕਰਕੇ ਆਪਾਂ ਨੂੰ, ਸਰਕਾਰ ਨੂੰ, ਚਾਹੇ ਪੁਲਿਸ ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਇਹ ਸੋਚਣਾ ਪਊਗਾ ਕਿ ਕੀ ਹੋ ਰਿਹਾ ਸਾਰਾ ਕੁਝ, ਕੀ ਕੀਤਾ ਜਾ ਰਿਹਾ ਵਾ, ਕਿਹਦੀ ਚਾਲ ਆ, ਕਿੱਦਾਂ ਇਹ ਜਵਾਨੀ ਸਾਰੀ ਖਤਮ ਹੋ ਰਹੀ ਆ। ਇਹ 2025 ਦੇ ਵਿੱਚ ਦੇਖੋ ਆਪਣੇ ਕਿੰਨੇ ਹੀਰੇ ਜਿਹੜੇ ਆ ਉਹ ਖਤਮ ਹੋ ਚੁੱਕੇ ਆ। ਤੇ ਇਹਨਾਂ ਚੀਜ਼ਾਂ ਬਾਰੇ ਆਪਾਂ ਨੂੰ ਥੋੜਾ ਜਿਹਾ ਵਿਚਾਰਨਾ ਪਊਗਾ। ਸਰਕਾਰ ਨੂੰ ਵੀ ਬੇਨਤੀ ਹੈ ਕਿ ਥੋੜਾ ਜਿਹਾ ਇਸ ਚੀਜ਼ ਤੇ ਕਾਰਵਾਈ ਕੀਤੀ ਜਾਵੇ ਵੀ ਖਾਸ ਕਰਕੇ ਆਪਾਂ ਸਾਰੇ ਡਾਕਟਰਾਂ ਨੂੰ ਮਾੜਾ ਨਹੀਂ ਕਹਿੰਦੇ, ਖਾਸ ਕਰਕੇ ਜਿਹੜੇ ਪ੍ਰਾਈਵੇਟ ਹਸਪੀਟਲਾਂ ਵਾਲੇ ਆ ਨਾ, ਇਹ ਇਹੋ ਜਿਹੇ ਬਹੁਤ ਕੁਝ ਕਰਦੇ ਨੇ। ਜਿਵੇਂ ਕਿ ਮੇਰੇ ਨਾਲ ਖੁਦ ਨਾਲ ਹੋਈ ਆ। ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਜਦੋਂ ਮੈਨੂੰ ਕੈਂਸਰ ਦੀ ਪ੍ਰੋਬਲਮ ਸਟਾਰਟਿੰਗ ਸੀਗੀ, ਇੱਕ ਸਿਰਫ ਆਪਾਂ FNC ਜਿਹੜਾ ਟੈਸਟ ਹੁੰਦਾ ਨਾ, ਉਹ ਇੱਕ ਰਿਪੋਰਟ ਕਰਵਾਈ ਸੀਗੀ। ਉਹ ਰਿਪੋਰਟ ਲੈ ਕੇ ਆਪਾਂ DMC hospital ਲੁਧਿਆਣੇ ਗਏ ਸੀਗੇ ਤੇ ਉਹ ਇੱਕ ਕਾਗਜ਼ ਰੱਖਿਆ, ਕਾਗਜ਼ ਦੇ ਟੁਕੜੇ ਤੋਂ ਹੀ ਵੇਖ ਕੇ ਉਥੋਂ ਦੇ ਡਾਕਟਰ ਦਾ ਮੈਨੂੰ ਨਾਮ ਨਹੀਂ ਯਾਦ, ਸਰਦਾਰ ਡਾਕਟਰ ਸੀਗੇ, ਉਹਨਾਂ ਨੇ ਕਹਿ ਦਿੱਤਾ ਕਿ ਤੁਹਾਡੀ ਬਾਂਹ ਵੀ ਕੱਟਣੀ ਪਊਗੀ, ਤੁਹਾਡੀ ਬ੍ਰੈਸਟ ਵੀ ਕੱਟਣੀ ਪਊਗੀ ਤੇ ਤੁਹਾਡੀ ਜਾਨ ਜਾ ਸਕਦੀ ਆ। ਤੇ ਸਾਰੇ ਘਰਦਿਆਂ ਨੂੰ ਮੇਰੇ ਨੂੰ ਡਰਾ ਦਿੱਤਾ ਕਿ ਤੁਸੀਂ ਜਿੰਨਾ ਲੇਟ ਕਰੋਗੇ ਤੇ ਉਨੀ ਇਹ ਜਿਹੜੀ ਪੇਸ਼ੈਂਟ ਦੀ ਹੈ ਜਿਹੜੇ ਉਹ ਦਿਨ ਖਤਮ ਹੁੰਦੇ ਜਾ ਰਹੇ। ਯਾਨੀ ਕਿ ਉਹ ਐ ਸਟ੍ਰੋਕ ਤੇ ਉਹਨਾਂ ਨੇ ਇੱਕੋ ਕਾਗਜ਼ ਦਾ ਟੁਕੜਾ ਵੇਖ ਕੇ ਡਰਾਤਾ ਸੀ ਸਾਨੂੰ ਕਿ ਬਸ ਇਹ ਹੁਣੇ ਵੀ ਮੁੱਕੀ, ਹੁਣੇ ਵੀ ਮੁੱਕੀ, ਜਲਦੀ ਜਲਦੀ ਕਹਿੰਦੇ ਤੁਸੀਂ ਪੈਸੇ ਜਮ੍ਹਾਂ ਕਰਾਓ ਤੇ ਇਹਨਾਂ ਦਾ ਆਪਾਂ ਆਪਰੇਟ ਕਰੀਏ, ਲੱਖ ਰੁਪਏ ਜਮ੍ਹਾਂ ਕਰਾ ਦਿਓ ਜਲਦੀ ਲੱਖ। ਕਿ ਇਹਨਾਂ ਦੀ ਉਹੀ ਗੱਲ ਆ ਵੀ ਇਹਨਾਂ ਦੇ ਦਿਲ ਵੀ ਪੱਥਰ ਦੇ ਆ, ਜਿਵੇਂ ਕਮੈਂਟ ਕਿਸੇ ਦਾ ਆਇਆ ਸੀ, ਤੇ ਹੱਥ ਇਹਨਾਂ ਦੇ ਲੋਹੇ ਦੇ, ਇਹਨਾਂ ਦੇ ਨਾ ਤਾਂ ਹੱਥ ਕੰਬਦੇ ਨੇ ਕਿਸੇ ਦੇ ਨਾਲ ਇਦਾਂ ਕਰਦੇ ਆ ਤੇ ਨਾ ਇਹਨਾਂ ਦਾ ਦਿਲ ਹੀ ਕੰਬਦਾ ਵਾ ਵੀ ਕਿਸੇ ਦੀ ਹੀ ਜਾਨ ਨਾਲ ਕਿਉਂ ਖੇਡਦੇ ਆ। ਬਹੁਤ ਮੇਰਾ ਮਨ ਕਰਦਾ ਵੀ ਕਦੇ ਉਹ ਡਾਕਟਰ ਦੇ ਸਾਹਮਣੇ ਜਾਵਾਂ, ਮੈਂ ਉਹਨੂੰ ਪੁੱਛਾਂ ਵੀ ਦੇਖ, ਮੈਂ ਅਜੇ ਤੱਕ ਜਿਉਂਦੀ ਆ, ਭਾਵੇਂ ਪਰਮਾਤਮਾ ਵੱਲੋਂ ਹੀ ਮੇਰੀ ਵਧੀ ਸੀਗੀ, ਪਰ ਉਹਨਾਂ ਨੇ ਮੈਨੂੰ ਮਾਰਨ ਵੱਲੋਂ ਕੋਈ ਕਸਰ ਨਹੀਂ ਛੱਡੀ। ਕਿਉਂਕਿ ਉਦੋਂ ਜੀ ਸਾਡੇ ਵੀ ਮੇਰੇ ਪੇਕੇ ਪਿੰਡ ਬਹੁਤ ਇਹੋ ਜਿਹੇ ਕੇਸ ਹੋਏ ਸੀਗੇ ਵੀ ਦੋ ਤਿੰਨ ਹਸਪੀਟਲ 'ਚ ਗਏ ਸੀ DMC 'ਚ ਪੇਸ਼ੈਂਟ, ਤੇ ਉਹ ਮਰ ਕੇ ਹੀ ਉੱਥੋਂ ਵਾਪਸ ਆਏ ਸੀ। ਬੰਦਾ ਡਰਿਆ ਹੁੰਦਾ, ਜਿਵੇਂ ਹੁਣ ਕਿ ਫੋਰਟਿਸ ਹਸਪੀਟਲ ਵਿੱਚ ਜਾਣ ਲੱਗਿਆ ਲੋਕਾਂ ਨੂੰ ਦੋ ਵਾਰੀ ਸੋਚਣਾ ਚਾਹੀਦਾ ਵੀ ਇਦਾਂ ਦੇ ਜਿਹੜੇ ਕੇਸ ਹੋ ਗਏ ਆ। ਤੇ ਉਹਨਾਂ ਨੇ ਵੀ ਸਾਨੂੰ ਇੰਨਾ ਡਰਾਇਆ ਤੇ ਫਿਰ ਆਪਣਾ ਉਹ ਕਹਿੰਦੇ ਸੀ ਹੁਣੇ ਜਲਦੀ ਜਲਦੀ ਜਿਹੜੇ ਇਹਨਾਂ ਦੇ ਟੈਸਟ ਕਰੋ ਤੇ ਆਪਾਂ ਕੱਲ ਨੂੰ ਜਿਹੜਾ ਆਪਰੇਟ ਕਰ ਦੇਣਾ। ਕੋਈ ਕੀਮੋ ਨਹੀਂ, ਕੋਈ ਕੁਛ ਨਹੀਂ, ਕੋਈ ਵੀ ਟੈਸਟ ਨਹੀਂ ਉਹਨਾਂ ਨੇ ਹੋਰ ਦੱਸਿਆ ਸੀ ਸਾਨੂੰ। ਬਸ ਸਿੱਧਾ ਆਪਾਂ ਵੀ ਇਹਨਾਂ ਦੀ ਜਿਹੜੀ ਉਹ ਬ੍ਰੈਸਟ ਕੱਟ ਦੇਣੀ ਆ, ਬ੍ਰੈਸਟ ਦੇ ਨਾਲ ਜੇ ਹੋ ਸਕੇ ਤੇ ਬਾਂਹ ਵੀ ਕੱਟਣੀ ਪਊਗੀ। ਇੰਨਾ ਜ਼ਿਆਦਾ ਡਰਾਤਾ ਸੀ, ਇੰਨਾ ਜ਼ਿਆਦਾ ਡਰਾਤਾ ਸੀਗਾ। ਪਰ ਆਪਾਂ ਫਿਰ ਵੀ ਪਰਮਾਤਮਾ ਦਾ ਉਸ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹ ਮੇਰੇ ਘਰਦਿਆਂ ਨੇ ਕਹਿਤਾ ਵੀ ਇੱਕ ਵਾਰੀ ਆਪਾਂ ਘਰੇ ਵਾਪਸ ਲੈ ਕੇ ਜਾਂਦੇ। ਮੈਂ ਨਹੀਂ ਇੱਕ ਮੰਨੀ, ਬਹੁਤ ਮੈਂ ਇਸ ਚੀਜ਼ ਤੇ ਅੜੀ ਵੀ ਇੱਦਾਂ ਕਿੱਦਾਂ ਇੱਕ ਕਾਗਜ਼ ਦਾ ਟੁਕੜੇ ਤੇ ਕਿਵੇਂ ਡਿਸਾਈਡ ਕਰ ਸਕਦੇ ਹੋ? ਕੋਈ ਟੈਸਟ, ਕੋਈ ਰਿਪੋਰਟ, ਕੋਈ ਕੁਛ ਤਾਂ ਹੋਣਾ ਚਾਹੀਦਾ ਨਾ। ਤੇ ਉੱਥੋਂ ਆਪਾਂ ਵਾਪਸ ਆ ਗਏ ਸੀਗੇ ਤੇ ਅੱਜ ਦੇਖੋ ਮੈਂ ਤੁਹਾਡੇ ਸਾਹਮਣੇ ਜਿਹੜੀ ਉਹ ਸਹੀ ਸਲਾਮਤ ਆ, ਆਪਣੇ ਬੱਚਿਆਂ ਦੇ ਵਿੱਚ ਵਧੀਆ ਵਾ। ਜੇ ਮੈਨੂੰ ਇਹ ਡਰ ਸੀਗਾ ਜੇ DMC ਹੁੰਦੀ ਤੇ ਸ਼ਾਇਦ ਅੱਜ ਮੈਂ ਨਾ ਹੁੰਦੀ, ਕਿਉਂਕਿ ਉੱਥੇ ਪੈਸਾ ਵੀ ਬਹੁਤ ਪਾਣੀ ਵਾਂਗੂ ਵਹਾਉਣਾ ਪੈਂਦਾ ਵਾ। ਕਿਸੇ ਵੀ ਪ੍ਰਾਈਵੇਟ ਹਸਪੀਟਲ ਚਲ ਜਾਓ ਤੇ ਬੰਦੇ ਦੀ ਵੀ ਕੋਈ ਗਰੰਟੀ ਨਹੀਂ ਹੁੰਦੀ। ਇਸ ਕਰਕੇ ਜ਼ਿਆਦਾਤਰ ਜਿਹੜੇ ਆ ਨਾ, ਇਹ ਸੋਚਿਆ ਕਰੋ ਕਿ ਆਪਾਂ ਇਹ ਦੇਖੀਏ ਵੀ ਸਰਕਾਰੀ ਹਸਪੀਟਲ ਜਾਈਏ, ਬੈਸਟ ਇਲਾਜ ਹੋਊਗਾ। ਅੱਜ ਕੱਲ੍ਹ ਵਧੀਆ ਉੱਥੇ ਵੀ ਇਲਾਜ ਚੱਲਦਾ ਪਿਆ ਵਾ। ਆਪਾਂ ਲੋਕ ਜਾਂਦੇ ਆ ਕਿਉਂਕਿ ਇੱਕ ਸਿਰਫ ਪੈਸਾ ਆਪਾਂ ਅੱਗੇ ਰੱਖਿਆ, ਪੈਸਾ ਲੈ ਕੇ ਭੱਜੇ ਜਾਈਦਾ ਵੀ ਪ੍ਰਾਈਵੇਟ ਹਸਪੀਟਲ ਜਾਂਦੇ ਆ। ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਉਹ ਕੀ ਕਹਿ ਦਿੰਦੇ, ਆਰਾਮ ਨਾਲ ਕਹਿ ਦਿੰਦੇ, "ਆਮ ਸੌਰੀ, ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ ਸੀ।" ਉਹਨਾਂ ਦੇ ਇੱਕ ਸੌਰੀ ਸ਼ਬਦ ਬੋਲ ਦਿੰਦੇ ਆ, ਆਪਣਾ ਜਿਹੜਾ ਸਾਰਾ ਘਰ ਰੁੜ ਜਾਂਦਾ ਵਾ। ਇਸ ਕਰਕੇ ਆਪਾਂ ਸਾਰਿਆਂ ਨੂੰ ਥੋੜਾ ਜਿਹਾ ਇਹ ਸੋਚ ਵਿਚਾਰ ਕਰਨੀ ਚਾਹੀਦੀ ਆ ਕਿ ਜਿਹੜਾ ਤੁਸੀਂ ਟ੍ਰੀਟਮੈਂਟ ਕਰਵਾ ਰਹੇ ਹੋ, ਸਹੀ ਜਗ੍ਹਾ ਤੇ ਕਰਵਾ ਰਹੇ ਹੋ। ਜਿਵੇਂ ਆਪਾਂ ਉਸ ਦਿਨ ਤੁਹਾਨੂੰ ਸਿੰਪਟਮਸ ਦੱਸੇ ਸੀਗੇ ਕਿ ਜਿਹੜਾ ਬੰਦਾ ਵੈਂਟੀਲੇਟਰ ਤੇ ਲੱਗਾ ਹੁੰਦਾ ਨਾ, ਉਹਦੇ ਕੀ ਸਿੰਪਟਮਸ ਹੁੰਦੇ ਨੇ ਕਿ ਉਹ ਜਿਉਂਦਾ ਕਿ ਮੁੱਕਾ ਵਾ। ਉਸ ਦਿਨ ਵੀ ਆਪਾਂ ਵੀਡੀਓ 'ਚ ਦੱਸਿਆ ਸੀਗਾ, ਅੱਜ ਫੇਰ ਦੱਸ ਦਿੰਨੇ ਆ ਕਿ ਉਸ ਬੰਦੇ ਦਾ, ਜਿਹੜਾ ਬੰਦਾ ਮੁੱਕ ਚੁੱਕਾ ਹੁੰਦਾ, ਜਿਹਨੂੰ ਨਕਲੀ ਸਾਹ ਦਿੱਤੇ ਜਾ ਰਹੇ ਹੁੰਦੇ ਆ, ਉਹਦੇ ਪੈਰ ਜਿਹੜੇ ਉਹ ਬਿਲਕੁਲ ਐ ਸਿੱਧੇ ਹੋ ਜਾਂਦੇ ਆ। ਜਿਵੇਂ ਆਪਣੇ ਪੈਰ ਏਦਾਂ ਹੁੰਦੇ ਆ, ਉਹਦੇ ਪੈਰ ਐ ਸਿੱਧੇ ਹੋ ਜਾਂਦੇ ਆ। ਆਹ ਜਿਹੜੇ ਮੋਢੇ ਆ, ਇਹ ਵੀ ਥੱਲੇ ਐ ਸਿੱਧੇ ਹੋ ਜਾਂਦੇ, ਯਾਨੀ ਕਿ ਪੂਰਾ ਆਕੜ ਜਾਂਦਾ ਸਰੀਰ, ਬਾਹਾਂ ਵੀ ਆਕੜ ਜਾਂਦੀਆਂ ਤੇ ਲੱਤਾਂ ਵੀ ਜਿਹੜੀਆਂ ਸਿੱਧੀਆਂ ਹੋ ਜਾਂਦੀਆਂ। ਦੂਸਰੀ ਇੱਕ ਵੱਡੀ ਗੱਲ ਆ ਕਿ ਜਿਵੇਂ ਇਹ ਬਾਥਰੂਮ ਦੀ ਪਾਈਪ ਲਾਉਂਦੇ ਆ, ਯੂਰਨ ਪਾਈਪ ਜਿਹੜੇ ਲਾਉਂਦੇ ਆ ਨਾ, ਉਹਦੇ ਵਿੱਚ ਵੇਖੋਗੇ ਤੁਸੀਂ ਥੈਲੀ 'ਚ ਯੂਰਨ ਵੀ ਨਹੀਂ ਆਊਗਾ, ਜਦੋਂ ਕਿ ਯਾਨੀ ਕਿ ਬਾਥਰੂਮ ਉਹਦੇ ਵਿੱਚ ਨਹੀਂ ਆਊਗਾ। ਇਸ ਚੀਜ਼ ਦਾ ਵੀ ਥੋੜਾ ਜਿਹਾ ਤੁਸੀਂ ਧਿਆਨ ਰੱਖਿਓ। ਜੇਕਰ ਤੁਹਾਡੇ ਨਾਲ ਰੱਬ ਨਾ ਕਰੇ ਇਹੋ ਜਿਹਾ ਕੋਈ ਕੇਸ ਹੁੰਦਾ ਵਾ ਤੇ ਤੁਸੀਂ ਇਸ ਚੀਜ਼ ਦਾ ਆਪ ਹੀ ਅਲਰਟ ਰਹਿਣਾ ਚਾਹੀਦਾ ਵਾ। ਆਪਾਂ ਉਧਰ ਨਾ ਸਾਰਾ ਕੁਝ ਘਬਰਾ ਜਾਂਦੇ ਆ, ਆਪਾਂ ਸਾਰੇ ਆਪਾਂ ਡਾਕਟਰਾਂ ਤੇ ਛੱਡ ਦਿੰਦੇ ਆ ਵੀ ਜੋ ਡਾਕਟਰ ਨੇ ਕਹਿ ਦਿੱਤਾ ਬਸ ਉਹੀ ਕਰਨਾ ਵਾ। ਕਈ ਵਾਰ ਤੁਸੀਂ ਇਹ ਦੇਖੋ ਕਿ ਕਈ ਕੇਸ ਇਹ ਹੁੰਦੇ ਵੀ ਬੰਦਾ ਬਹੁਤ ਵਧੀਆ ਆ ਜਾਂਦਾ ਵਾ, ਕਾਫੀ ਚਿਰ ਪਹਿਲਾਂ ਦਾਖਲ ਰਹਿੰਦਾ ਵਾ, ਫਿਰ ਵਧੀਆ ਹੋ ਜਾਂਦਾ, ਹੌਲੀ ਹੌਲੀ ਉਹ ਬੋਲਣ ਚਾਲਣ ਵੀ ਲੱਗ ਜਾਂਦਾ ਵਾ। ਜਿਸ ਦਿਨ ਇਹਨਾਂ ਨੂੰ ਕਹਿ ਦੋ ਨਾ ਛੁੱਟੀ ਦੇਣੀ, ਉਹਨਾਂ ਨੇ ਉਸ ਦਿਨ ਹੀ ਬਿਮਾਰ ਕਰ ਦੇਣਾ ਵਾ, ਚਾਹੇ ਉਹ ਬੰਦੇ ਦੀ ਜ਼ਿਆਦਾ ਕ੍ਰਿਟੀਕਲ ਜਿਹੜੀ ਇਹਨਾਂ ਨੇ ਹਾਲਤ ਕਰ ਦੇਣੀ ਆ, ਚਾਹੇ ਉਹ ਬੰਦੇ ਨੂੰ ਮਾਰ ਹੀ ਦੇਣਾ, ਤਾਂ ਕਿ ਉਹ ਉੱਥੇ ਜਿਹੜਾ ਵਾ ਪੈਸਾ ਉਹ ਆਪਾਂ ਭਰੀ ਜਾਈਏ। ਇੱਕ ਦੋ ਹੋਰ ਮੈਨੂੰ ਕਮੈਂਟ ਆਏ ਸੀਗੇ ਕਿ ਉਹਨਾਂ ਨੇ ਕਿਹਾ ਕਿ ਮੇਰੇ ਲੱਤ ਦੇ ਵਿੱਚ ਨਾ ਬਹੁਤ ਦਰਦ ਸੀਗੀ, ਉਹਨਾਂ ਨੂੰ ਕੋਈ ਪ੍ਰੋਬਲਮ ਸੀ ਲੱਤ ਦੀ ਤੇ ਉਹ ਗਏ ਹਸਪੀਟਲ, ਦੀਪ ਹਸਪੀਟਲ ਲੁਧਿਆਣਾ ਸ਼ਾਇਦ, ਉੱਥੇ ਗਏ, ਪਰ ਉੱਥੇ ਕੋਈ ਉਹਨਾਂ ਨੂੰ ਫਰਕ ਨਹੀਂ ਪੈ ਰਿਹਾ ਸੀਗਾ। ਜਿਵੇਂ ਰਿਸ਼ਤੇਦਾਰ ਕਹਿ ਦਿੰਦੇ ਇੱਥੇ ਨਹੀਂ, ਆਪਾਂ ਹੋਰ ਕਿਤੇ ਲੈ ਕੇ ਜਾਂਦੇ ਆ। ਜਦੋਂ ਉੱਥੋਂ ਉਹਨਾਂ ਨੇ ਛੁੱਟੀ ਲੈਣ ਦੀ, ਉਦੋਂ ਉਹਨਾਂ ਤੋਂ ਕਹਿੰਦੇ ਛੁੱਟੀ ਲੈਣ ਦੀ ਗੱਲ ਕੀਤੀ ਤੇ 42-45 ਹਜ਼ਾਰ ਜਿਹੜਾ ਰੁਪਈਆ ਉਹਨਾਂ ਬਿੱਲ ਬਣਾ ਦਿੱਤਾ ਤੇ ਫਿਰ ਬਿੱਲ ਉਹਨਾਂ ਨੂੰ ਦੇਣਾ ਪਿਆ। ਦੂਸਰੇ ਕਿਤੇ ਹਸਪੀਟਲ ਗਏ, ਉੱਥੇ 2-3 ਦਿਨਾਂ ਬਾਅਦ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੋ ਗਿਆ ਤੇ ਉਹ ਘਰੇ ਆ ਗਏ। ਇਦਾਂ ਦਾ ਜਿਹੜਾ ਵਾ ਨਾ ਬਿਜ਼ਨਸ ਬਣਿਆ ਹੋਇਆ ਵਾ, ਇਨਸਾਨ ਦੀ ਕੋਈ ਵੀ ਅਹਿਮੀਅਤ ਨਹੀਂ ਰਹਿ ਗਈ ਇਹਨਾਂ ਡਾਕਟਰਾਂ ਸਾਹਮਣੇ, ਇਹ ਸਰੀਰ ਦੀ ਕੋਈ ਅਹਿਮੀਅਤ ਨਹੀਂ ਰਹਿ ਗਈ। ਕਿਸੇ ਦਾ ਮਰਦਾ ਵਾ, ਜੰਮਦਾ ਵਾ, ਕੋਈ ਇਹਨਾਂ ਨੂੰ ਕੋਈ ਫਰਕ ਨਹੀਂ, ਇਹਨਾਂ ਨੂੰ ਸਿਰਫ ਹੁੰਦਾ ਫਰਕ ਪੈਸੇ ਨਾਲ, ਤੇ ਸਿਰਫ ਇਹ ਪੈਸਾ ਹੀ ਦੇਖਦੇ ਆ। ਤੇ ਇਹ ਜਿਹੜੀ ਸੋਚ ਸਮਝ ਆਪਾਂ ਨੂੰ ਹੀ ਵਰਤਣੀ ਪੈਣੀ ਆ ਕਿ ਆਪਾਂ ਕਿੱਥੋਂ ਆਪਣਾ ਸਹੀ ਟ੍ਰੀਟਮੈਂਟ ਕਰਵਾ ਰਹੇ ਆ, ਕਿ ਡਾਕਟਰ ਸਾਨੂੰ ਠੱਗ ਤਾਂ ਨਹੀਂ ਰਹੇ। ਥੋੜਾ ਜਿਹਾ ਆਪ ਵੀ ਆਪਾਂ ਨੂੰ ਅਲਰਟ ਰਹਿਣਾ ਪੈਣਾ ਤੇ ਜਵਾਨੀ ਤਾਂ ਹੀ ਬਚ ਸਕਦੀ ਆ। ਸੋ ਆਪਾਂ ਹੁਣ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਆ ਕਿ ਵਰਿੰਦਰ ਘੁੰਮਣ ਜੀ ਦੇ ਪਰਿਵਾਰ ਨੂੰ ਵੀ ਜਿਹੜੀ ਇਹ ਸਹਿਣਸ਼ੀਲਤਾ ਪਰਮਾਤਮਾ ਬਖਸ਼ੇ, ਜਿਹੜਾ ਇਹ ਉਹਨਾਂ ਦੇ ਉੱਤੇ ਏਡਾ ਵੱਡਾ ਕਹਿਰ ਹੋਇਆ ਵਾ, ਤੇ ਉਹਨੂੰ ਥੋੜਾ ਜਿਹਾ ਉਹ ਜਰਨ ਦੀ ਜਿਹੜੀ ਹਿੰਮਤ ਬਖਸ਼ਣ ਪਰਮਾਤਮਾ, ਕਿਉਂਕਿ ਹੁਣ ਹੋਰ ਕੁਝ ਨਹੀਂ ਹੋ ਸਕਦਾ, ਸਿਰਫ ਉਹ ਆਪਣੇ ਆਪ ਨੂੰ ਸੰਭਾਲ ਹੀ ਸਕਦੇ ਨੇ ਹਿੰਮਤ ਦੇ ਨਾਲ, ਸਾਂਭਿਆ ਨਹੀਂ ਜਾਂਦਾ। ਦੇਖੋ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ ਕਿ ਜਵੰਦਾ ਜੀ ਦੀ ਮਾਤਾ ਜੀ ਦਾ ਕਿੰਨਾ ਬੁਰਾ ਹਾਲ ਆ। ਉਦੋਂ ਮਾਵਾਂ ਇਹ ਰੋਂਦੀਆਂ ਨੇ ਵੀ ਕਾਸ਼ ਸਾਡੀ ਜਾਨ ਨਿਕਲ ਜਾਂਦੀ, ਸਾਡਾ ਬੱਚਾ ਤੇ ਨਾ ਜਾਂਦਾ। ਇੱਕੋ ਹੀ ਘਰ ਦੇ ਵਿੱਚ ਉਹੀ ਨੌਜਵਾਨ ਸੀਗਾ ਤੇ ਇੱਧਰ ਵੀ ਦੇਖੋ ਕਿੱਡਾ ਜਵਾਨ ਜਿਹੜਾ ਪੁੱਤ ਚਲੇ ਗਿਆ। ਸੋ ਹੁਣ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਕਿ ਜੋ ਡਾਕਟਰ ਇਹ ਕਰ ਰਹੇ ਨੇ, ਖੇਡਾਂ ਖੇਡ ਰਹੇ ਨੇ, ਜੋ ਇਹ ਖੇਲ ਰਚਾਇਆ ਪਿਆ ਇਹਨਾਂ ਨੇ ਮੌਤ ਦਾ, ਉਹ ਖਤਮ ਹੋ ਸਕੇ। ਤੇ ਇਸ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।